ਕਾਂਗਰਸ ਪਾਰਟੀ ਨੇ ਆਪਣੀ ਪਹਿਲੀ ਲਿਸਟ ਦੇ ਵਿੱਚ ਅੰਮ੍ਰਿਤਸਰ ਦੇ ਵਿੱਚੋਂ ਦੱਸ ਦਈਏ ਕਿ ਉੱਥੇ ਹੀ ਗੁਰਜੀਤ ਔਜਲਾ ਨੂੰ ਜਿਹੜਾ ਕਿ ਸਿਲੈਕਟ ਕੀਤਾ ਤੇ ਜਿਸ ਤੋਂ ਬਾਅਦ ਹੁਣ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ ਹੈ ਤੇ ਉੱਥੇ ਹੀ ਹੁਣ ਮੰਤਰੀ ਕੁਲਦੀਪ ਧਾਲੀਵਾਲ ਨੂੰ ਟੱਕਰ ਦੇਣਗੇ ਤੇ ਆਮ ਆਦਮੀ ਪਾਰਟੀ ਨੇ ਮੰਤਰੀ ਕੁਲਦੀਪ ਧਾਲੀਵਾਲ ਨੂੰ ਅੰਮ੍ਰਿਤਸਰ ਤੋਂ ਐਲਾਨ ਦਿੱਤਾ ਗਿਆ ਤੇ ਉੱਥੇ ਹੀ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਦੱਸ ਦਈਏ ਕਿ ਉੱਥੇ ਹੀ ਮਾਨ ਸਿੰਘ ਮਾਨ ਨੂੰ ਜਿਹੜੀ ਕਿ ਟਿਕਟ ਮਿਲੀ ਹੈ ਤੇ ਹੁਣ ਇਹਨਾਂ ਚਾਰਾਂ ਦੀ ਜਿਹੜੀ ਕਿ ਪੰਜਾਂ ਦੀ ਟਿਕਟ ਹੈ ਜਿਹੜੀ ਕਿ ਲਗਾਤਾਰ ਚਰਚਾਵਾਂ ਦੇ ਵਿੱਚ ਹੈ ਤੇ ਜਿਸ ਤੋਂ ਬਾਅਦ ਹੁਣ ਇੱਕ ਸੁਰਖੀਆਂ ਦਾ ਨਾਮ ਬਣਿਆ ਹੋਇਆ ਹੈ ਤੇ ਜਿਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕੌਣ ਜਿੱਤ ਹਾਸਲ ਕਰੇਗਾ, ਇਸ ਤੋਂ ਬਾਅਦ ਲਗਾਤਾਰ ਚਰਚਾਵਾਂ ਜਿਹੜੀਆਂ ਹੋ ਰਹੀਆਂ ਨੇ। ਤੇ ਹੁਣ ਗੁਰਜੀਤ ਔਜਲੇ ਦਾ ਇੱਕ ਵੱਡਾ ਬਿਆਨ ਸਾਹਮਣੇ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਲੋਕ ਕੰਮ ਨਾਲ ਪਿਆਰ ਕਰਦੇ ਨੇ ਤੇ ਲੋਕ ਉਸ ਪਾਰਟੀ ਨੂੰ ਜ਼ਿਆਦਾ ਪਿਆਰ ਦੇਣਗੇ ਜੋ ਉਹਨਾਂ ਦੇ ਲਈ ਕੰਮ ਕਰੇਗੀ। ਤੇ ਜਿਸ ਦੇ ਦੌਰਾਨ ਹੁਣ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਜਿਹੜਾ ਕਿ ਲੋਕਾਂ ਦੇ ਹੱਥ ਦੇ ਵਿੱਚ ਹੈ ਤੇ ਅਸੀਂ ਲੋਕਾਂ ਦੇ ਲਈ ਕੰਮ ਪਹਿਲਾਂ ਵੀ ਕੀਤਾ ਸੀ, ਹੁਣ ਵੀ ਕਰ ਰਹੇ ਹਾਂ ਤੇ ਹਮੇਸ਼ਾ ਹੀ ਕਰਦੇ ਰਹਾਂਗੇ। ਫਿਰ ਤੋਂ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਗੁਰਜੀਤ ਔਜਲੇ ਦਾ ਹੋਰ ਕੀ ਕਹਿਣਾ।
ਇਹ ਗੁਰੂ ਰਾਮਦਾਸ ਨਗਰੀ ਦੀ ਇਹਨਾਂ ਪਵਿੱਤਰਾਂ ਸਰੋਵਰਾਂ ਦੇ ਲੋਕਾਂ ਦੀ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦੇ ਹਾਵ ਭਾਵ ਦੀ ਟਿਕਟ ਹੈ, ਕਿਉਂਕਿ ਇਹ ਟਿਕਟ ਉਹਨਾਂ ਨੂੰ ਸਮਰਪਿਤ ਹੈ। ਇੱਥੇ ਦੁਰਗਿਆਣਾ ਤੀਰਥ ਹੈ, ਇੱਥੇ ਭਗਵਾਨ ਵਾਲਮੀਕ ਤੀਰਥ ਹੈ, ਇੱਥੇ ਹੋਰ ਵੀ ਬੜੇ ਪਵਿੱਤਰ ਸਥਾਨ ਨੇ ਔਰ ਜਿਹੜਾ ਵੀ ਬੰਦਾ ਉਹਨਾਂ ਨੂੰ ਮੇਨ ਉਹਨਾਂ ਦੇ ਧਿਆਨ 'ਚ ਰੱਖ ਕੇ ਕੰਮ ਕਰਦਾ ਹੈ ਤੇ ਪਾਰਟੀ ਕਦੀ ਵੀ ਅੱਖੋਂ ਪਰੋਖੇ ਨਹੀਂ ਕਰਦੀ। ਔਰ ਮੈਂ ਸਮੁੱਚੀ ਆਪਣੀ ਲੀਡਰਸ਼ਿਪ ਦਾ, ਪੰਜਾਬ ਕਾਂਗਰਸ ਦੀ ਲੀਡਰਸ਼ਿਪ, ਪ੍ਰਧਾਨ ਜੀ ਰਾਜਾ ਵੜਿੰਗ ਜੀ ਦਾ, ਐਲਓਪੀ ਪ੍ਰਤਾਪ ਬਾਜਵਾ ਜੀ ਦਾ ਔਰ ਸਾਡੀ ਸਾਰੀ ਵਰਕਰ ਤੋਂ ਲੈ ਕੇ ਲੀਡਰਸ਼ਿਪ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਦੁਬਾਰਾ ਮੌਕਾ ਦਿੱਤਾ ਹੈ ਲੋਕਾਂ ਦੀ ਕਚਹਿਰੀ ਵਿੱਚ ਜਾਣ ਦਾ।
अ, सर, टक्कर किससे होगी, क्योंकि इस बार सभी पार्टियां जो है अलग अलग चुनाव लड़ रही हैं अमृतसर पंजाब के अंदर, तो मुख्य मुकाबला आपका किससे होगा?
ਦੇਖੋ, ਜਿਹੜੇ ਮੁਕਾਬਲੇ ਦੀ ਗੱਲ ਹੈ ਲੋਕਾਂ ਨੇ ਤੈਅ ਕਰਨਾ ਹੈ। ਲੋਕ ਦੇਖਦੇ ਨੇ ਕਿ ਕਿਸ ਬੰਦੇ ਦੇ ਕਿੰਨੇ ਕੰਮ ਨੇ, ਕਿਸ ਪਾਰਟੀ ਦੇ ਕਿੰਨੇ ਕੰਮ ਨੇ, ਕਿਹੜੀ ਪਾਰਟੀ ਪਾਰਟੀ ਜਿਹੜੀ ਉਹ ਦੇਸ਼ ਨੂੰ ਅੱਗੇ ਲਿਜਾ ਸਕਦੀ ਹੈ, ਕਿਸ ਪਾਰਟੀ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਸੈਕੂਲਰ ਸੋਚ ਰੱਖਣੀ ਪਊਗੀ। ਸੋ ਲੋਕ ਉਹਦਾ ਹੀ ਜ਼ਿਆਦਾ ਉਹਨੂੰ ਜ਼ਿਆਦਾ ਧਿਆਨ ਦੇਣਗੇ, ਉਹਨੂੰ ਜ਼ਿਆਦਾ ਉਚੇਚ ਵੀ ਦੇਣਗੇ ਔਰ ਉਹਦੀ ਤਰਜੀਹ ਵੀ ਹੋਏਗੀ। ਸੋ ਮੁਕਾਬਲਾ ਜਿਹੜਾ ਇਹ ਲੋਕਾਂ ਤੈਅ ਕਰਨਾ ਹੈ ਔਰ ਲੋਕਾਂ ਦਾ ਜਿਹੜਾ ਹਾਵ ਭਾਵ ਹੈ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ।
क्योंकि अगर सात साल की बात करें तो सात साल का आपका कार्यकाल पूरा हो गया है, जो उस दौरान काम किए हैं आपने, क्या उसको लेकर वोट मांगेंगे या कांग्रेस की जिस तरीके से पिछली सरकार रही है जो उन्होंने काम किए हैं उसके ऊपर वोट मांगेंगे?
ਨਹੀਂ, ਵੋਟ ਮੰਗਣ ਲਈ ਚਾਰੇ ਪੱਖ ਹੀ ਦੱਸਣੇ ਪੈਂਦੇ ਨੇ, ਚਾਹੇ ਆਪਣੇ ਕੰਮ ਨੇ ਕੀਤੇ ਹੋਏ ਕੰਮ, ਚਾਹੇ ਕਿਸੇ ਦੇ ਨਿੱਜੀ ਕੰਮ ਨੇ, ਚਾਹੇ ਸਮਾਜਿਕ ਸਮਾਜ ਸੁਧਾਰ ਦੇ ਕੰਮ ਨੇ, ਚਾਹੇ ਪਾਰਟੀ ਦੇ ਕੰਮ ਨੇ, ਇਹ ਚਾਰੇ ਪੱਖ ਹੀ ਰੱਖਣੇ ਪੈਂਦੇ ਨੇ। ਸੋ ਚਾਰੇ ਪੱਖਾਂ ਨੂੰ ਵੇਖ ਕੇ ਹੀ ਲੋਕ ਵੋਟ ਕਰਦੇ ਨੇ ਔਰ ਮੇਰਾ ਮੰਨਣਾ ਹੈ ਕਿ ਕਰਨੀ ਵੀ ਚਾਹਾਂ ਪੱਖਾਂ ਨੂੰ ਵੇਖ ਕੇ ਚਾਹੀਦੀ ਹੈ ਕਿ ਕਿਹੜਾ ਆਦਮੀ ਹੈ, ਕਿਹੜੀ ਪਾਰਟੀ ਹੈ ਜਿਹੜੀ ਤੁਹਾਡੇ ਬੱਚਿਆਂ ਦੇ ਫਿਊਚਰ ਦਾ, ਤੁਹਾਡੇ ਭਵਿੱਖ ਨੂੰ ਲੈ ਕੇ ਜਿਹੜੇ ਆਉਣ ਵਾਲੇ ਪੰਜ ਸਾਲ ਹੈ, ਤੁਸੀਂ ਮਤ ਦਾ ਦਾਨ ਕਰਨਾ ਹੈ, ਆਉਣ ਵਾਲੇ ਪੰਜ ਸਾਲ ਕਿਹੜੀ ਪਾਰਟੀ ਜਿਹੜੀ ਹੈ ਉਹ ਤੁਹਾਨੂੰ ਚੰਗੀ ਸਹਾਈ ਹੋ ਸਕਦੀ ਹੈ, ਤੁਹਾਡੇ ਜੀਵਨ ਦੇ ਵਿੱਚ ਰਾਜਨੀਤਿਕ ਤੌਰ ਤੇ ਅੱਛੀ ਗਰੋਥ ਦੇ ਸਕਦੀ ਹੈ, ਇਹ ਇਹ ਉਹਨੇ ਤੈਅ ਕਰਨਾ ਹੈ। ਸੋ ਇਹ ਸਾਰੀਆਂ ਚੀਜ਼ਾਂ ਹੀ ਸਾਰੇ ਪੱਖ ਹੀ ਵੇਖਣੇ ਪੈਂਦੇ ਨੇ।
अ, लेकिन अगर सर बात करें, ऐसे कौन से काम अधूरे रह गए आपके जो अगर जनता आपको चुनती है तो वो कब वो पूरे किए जाएंगे?
ਇਹਦੀ ਡਿਟੇਲ ਦੇ ਵਿੱਚ ਆਪਾਂ ਬੜੀ ਲੰਬੀ ਇਹਦੀ ਡਿਸਕਸ਼ਨ ਹੈ, ਆਪਾਂ ਡਿਸਕਸ਼ਨ ਦੇ ਵਿੱਚ ਗੱਲਬਾਤ ਕਰਾਂਗੇ। ਖਾਸ ਕਰ ਅੰਮ੍ਰਿਤਸਰ ਦੇ ਪੋਲੂਸ਼ਨ ਦਾ ਮਸਲਾ ਜਿਹੜਾ ਸਭ ਤੋਂ ਵੱਡਾ ਹੈ, ਟ੍ਰੈਫਿਕ ਦੀ ਸਮੱਸਿਆ ਹੈ ਔਰ ਦੇਸ਼ ਦੇ ਵਿੱਚ ਵੱਧ ਰਹੀ ਮਹਿੰਗਾਈ ਦੀ ਸਮੱਸਿਆ ਹੈ ਜਿਹਨੂੰ ਆਪਾਂ ਕੰਟਰੋਲ ਕਰਨਾ ਹੈ। ਅੱਜ ਹਰ ਚੀਜ਼ ਹਰ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਗਈ ਹੈ, ਟੈਕਸਾਂ ਦਾ ਬਹੁਤ ਵੱਡਾ ਬੋਝ ਪੈ ਗਿਆ ਇੰਡਸਟਰੀ ਦੇ ਉੱਤੇ, ਉਹਨੂੰ ਕੰਟਰੋਲ ਕਰਨਾ ਹੈ, ਕਿਸਾਨ ਮਜ਼ਦੂਰ ਦੀ ਹਾਲਾਤ ਨੂੰ ਠੀਕ ਕਰਨਾ ਹੈ। ਸੋ ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਚੋਣ ਮੈਨੀਫੈਸਟੋ ਦਿੱਤਾ, ਉਹਦੇ 'ਚ ਬਹੁਤ ਚੀਜ਼ਾਂ ਨੇ, ਉਹਦੇ ਤੇ ਕਿਸੇ ਦਿਨ ਲੰਬੀ ਡਿਸਕਸ਼ਨ ਆਪਾਂ ਕਰਾਂਗੇ, ਕਿਉਂਕਿ ਉਹ ਥੋੜ੍ਹੀ ਡਿਸਕਸ਼ਨ ਦੇ ਨਾਲ ਹੀ ਚੀਜ਼ਾਂ ਲੋਕਾਂ ਤੱਕ ਨਹੀਂ ਪਹੁੰਚਣੀਆਂ। ਪਰ ਫਿਰ ਵੀ ਲੋਕਾਂ ਦੇ ਚੰਗੇ ਭਵਿੱਖ ਦਾ ਔਰ ਉਹਨਾਂ ਦੇ ਚੰਗੇ ਬੱਚਿਆਂ ਦੇ ਭਵਿੱਖ ਦਾ ਅਸੀਂ ਲੋਕਾਂ ਨੇ ਤੈਅ ਕਰਨਾ ਹੈ ਕਿ ਰਾਜਨੀਤਿਕ ਤੌਰ ਤੇ ਔਰ ਅਧਿਆਤਮਿਕ ਤੌਰ ਤੇ ਔਰ ਉਹਨਾਂ ਦੇ ਖਾਸ ਕਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਜਾਂ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਮਾਜ 'ਚ ਵਿਚਰਨਾ ਹੈ, ਉਹਨੂੰ ਕਿਵੇਂ ਅਸੀਂ ਅੱਛਾ ਕਰ ਪਾਉਣਾ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਅਸੀਂ ਵਰਕਆਊਟ ਕਰਾਂਗੇ।